ਤੇ ਹੁਣ ਖਬਰ ਪਾਕਿਸਤਾਨ ਤੋਂ ਹੈ, ਜਿੱਥੇ ਸਿੱਖ ਸ਼ਰਧਾਲੂ ਦੀ ਮ੍ਰਿਤਕ ਦੇਹ ਭਾਰਤ ਪਹੁੰਚੀ ਹੈ। ਜੀ ਹਾਂ, ਭਾਰਤ ਪਹੁੰਚੀ ਪਾਕਿਸਤਾਨ ਤੋਂ ਸਿੱਖ ਸ਼ਰਧਾਲੂ ਦੀ ਮ੍ਰਿਤਕ ਦੇਹ, ਜਿੱਥੇ ਪਰਿਵਾਰ ਦੇ ਸਪੁਰਦ ਕਰ ਦਿੱਤੀ ਗਈ ਹੈ ਮ੍ਰਿਤਕ ਦੇਹ। ਤਾਂ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋਇਆ ਸੀ। ਗੁਰਦੁਆਰਾ ਰੋੜੀ ਸਾਹਿਬ ਵਿਖੇ ਦਿਲ ਦੇ ਵਿੱਚ ਤਕਲੀਫ ਵੇਖਣ ਨੂੰ ਮਿਲੀ। ਬਠਿੰਡਾ ਦੇ ਚਵਾਕੇ ਪਿੰਡ ਦਾ ਰਹਿਣ ਵਾਲਾ ਸੀ ਬਾਹਠ ਵਰਿਆਂ ਦਾ ਸੁਖਵਿੰਦਰ ਸਿੰਘ, ਜਿਨ੍ਹਾਂ ਦੀ ਜਾਨ ਜਾ ਚੁੱਕੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਸ੍ਰੀ NankanaSahib ਗਏ ਸਨ ਤੇ ਹੁਣ ਵਾਪਸ ਲਾਸ਼ ਪਹੁੰਚੀ ਮੁਲਕ। ਅਟਾਰੀ ਵਿਖੇ ਲਾਸ਼ ਪਰਿਵਾਰ ਵੱਲੋਂ, ਤਾਂ ਪਰਿਵਾਰ ਨੂੰ ਲਾਸ਼ ਜਿਹੜੀ ਹੈ ਅਟਾਰੀ ਵਿਖੇ ਅਧਿਕਾਰੀਆਂ ਨੇ ਸੌਂਪੀ ਹੈ। ਸਿੱਖ ਸ਼ਰਧਾਲੂ ਦੀ ਪਾਕਿਸਤਾਨ ਤੋਂ ਮ੍ਰਿਤਕ ਦੇਹ ਭਾਰਤ ਪਹੁੰਚੀ। ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਸੀ। ਗੁਰਦੁਆਰਾ ਰੋੜੀ ਸਾਹਿਬ ਵਿਖੇ ਦਿਲ 'ਚ ਤਕਲੀਫ ਹੋਈ ਸੀ। ਅਟਾਰੀ ਵਿਖੇ ਲਾਸ਼ ਅਧਿਕਾਰੀਆਂ ਨੇ ਪਰਿਵਾਰ ਦੇ ਸਪੁਰਦ ਕਰ ਦਿੱਤੀ ਹੈ। ਬਠਿੰਡਾ ਦੇ ਚਵਾਕੇ ਪਿੰਡ ਦਾ ਰਹਿਣ ਵਾਲਾ ਸੀ ਬਾਹਠ ਵਰਿਆਂ ਦਾ ਸੁਖਵਿੰਦਰ ਸਿੰਘ, ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਪਾਕਿਸਤਾਨ ਵਿਚਲੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਗਏ ਸਨ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜੇ ਨੇ। ਤਾਂ ਮਨਿੰਦਰ, ਕੀ ਜਾਣਕਾਰੀ ਹੈ? ਦਿਲ ਦਾ ਦੌਰਾ ਪੈਣ ਕਾਰਨ ਸ਼ਰਧਾਲੂ ਦੀ ਮੌਤ ਹੋਈ ਤੇ ਹੁਣ ਲਾਸ਼ ਭਾਰਤ ਪਹੁੰਚ ਗਈ।
ਆ ਬਿਲਕੁਲ, ਦੇਖੋ, ਚਾਰ ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦਾ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਹੇਠ ਪਾਕਿਸਤਾਨ ਪਹੁੰਚਿਆ ਸੀ, ਜਿੱਥੇ ਪੰਜ ਤਰੀਕ ਨੂੰ NankanaSahib ਵਿਖੇ ਗੁਰੂ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਤੋਂ ਬਾਅਦ ਜਿਹੜਾ ਬਾਕੀ ਗੁਰਧਾਮਾਂ ਦੀ ਯਾਤਰਾ ਦੇ ਲਈ ਨਿਕਲੇ, ਜਿੱਥੇ ਬੀਤੇ ਕੱਲ ਗੁਰਦੁਆਰਾ ਰੋੜੀ ਸਾਹਿਬ ਤੋਂ ਚੱਲ ਕੇ ਮੁਰੀਦਕੇ ਰਸਤੇ ਲਾਹੌਰ ਵੱਲ ਆ ਰਿਹਾ ਸੀ ਜੱਥਾ, ਤਾਂ ਇਸ ਦੌਰਾਨ ਇੱਕ ਭਾਰਤੀ ਸ਼ਰਧਾਲੂਆਂ ਦੇ ਬੱਸ ਦੇ ਕਾਫਲੇ ਦੇ ਵਿੱਚ ਜਿਹੜਾ ਇੱਕ ਸ਼ਰਧਾਲੂ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਜਿਹੜੀ ਹੈ ਉਹ ਦੁਖਦਾਈ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਜਿਹੜੀ ਹੈ ਅੱਜ ਇੱਥੇ ਅਟਾਰੀ ਵਾਹਗਾ ਸਰਹੱਦ ਦੇ ਰਸਤੇ ਜਿਹੜੀ ਹੈ ਉਹ ਭਾਰਤ ਲਿਆਂਦੀ ਗਈ ਹੈ। ਔਰ ਇਸ ਮ੍ਰਿਤਕ ਦੀ ਪਛਾਣ ਜਿਹੜੀ ਹੈ ਉਹ ਸੁਖਵਿੰਦਰ ਸਿੰਘ, ਉਮਰ ਸਤਾਹਠ ਸਾਲ, ਜਿਹੜੀ ਹੈ ਪਿੰਡ ਚਵਾਕੇ, ਜ਼ਿਲ੍ਹਾ ਬਠਿੰਡਾ ਵਜੋਂ ਹੋਈ ਹੈ, ਜੋ ਕਿ ਦੁਖਦਾਈ ਮੌਤ ਪਾਕਿਸਤਾਨ ਦੇ ਗੁਰਦੁਆਰਾ ਰੋੜੀ ਸਾਹਿਬ ਤੋਂ ਚੱਲਦਿਆਂ ਲਾਹੌਰ ਦੇ ਜਿਹੜੇ ਰਸਤੇ ਦੇ ਵਿੱਚ ਬੱਸ ਦੇ ਵਿੱਚ ਸਫ਼ਰ ਦੇ ਦੌਰਾਨ ਜਿਹੜਾ ਦਿਲ ਦਾ ਦੌਰਾ ਪਿਆ ਸੀ, ਜਿੱਥੇ ਤੁਰੰਤ ਉਹਨਾਂ ਨੂੰ ਹਸਪਤਾਲ ਲਿਜਾ ਗਿਆ ਗਿਆ। ਡਾਕਟਰਸ ਨੇ ਚੈੱਕਅਪ ਤੋਂ ਬਾਅਦ ਜਿਹੜਾ ਉਹਨਾਂ ਨੂੰ ਜਾਂਚ ਤੋਂ ਬਾਅਦ ਮ੍ਰਿਤਕ ਐਲਾਨ ਦਿੱਤਾ। ਸੋ ਇਹ ਹੁਣ ਜਿਹੜੀ ਡੈੱਡ ਬੋਡੀ ਹੈ ਉਹ ਹੁਣ ਇੱਥੇ ਘਰ ਦੇ ਲਈ ਰਵਾਨਾ ਕੀਤੀ ਗਈ, ਜਿੱਥੇ ਉਹਨਾਂ ਦੀ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾਣਗੀਆਂ।
ਜੀ, ਤਾਂ ਲਾਜ਼ਮੀ ਤੌਰ ਦੇ ਉੱਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਮਨਿੰਦਰ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜੇ ਦਾ ਇਹ ਮੌਕਾ ਹੋਵੇ ਤਾਂ ਸੰਗਤ ਬੜੇ ਚਾਅ ਉਤਸ਼ਾਹ ਦੇ ਨਾਲ ਗੁਰੂ ਘਰ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਜਾਂਦੀ ਹੈ, ਪਰ ਉਸ ਸਫ਼ਰ ਦੇ ਦੌਰਾਨ, ਉਸ ਯਾਤਰਾ ਦੇ ਦੌਰਾਨ ਜਦੋਂ ਦੇਹਾਂਤ ਹੋ ਜਾਏ ਤਾਂ ਲਾਜ਼ਮੀ ਤੌਰ ਦੇ ਉੱਤੇ ਪਰਿਵਾਰ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਇਹ ਘਾਟਾ ਪੈ ਗਿਆ।
ਆ ਬਿਲਕੁਲ ਅਮਨ, ਦੇਖੋ, ਹਰ ਸਿੱਖ ਸਵੇਰੇ ਸ਼ਾਮ ਸਿੱਖ ਕੌਮ ਤੋਂ ਵਿਛੜੇ ਪਾਵਨ ਪਵਿੱਤਰ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਦੀ ਅਰਦਾਸ ਜੋਦੜੀ ਕਰਦਾ ਹੈ।
ਪਰ ਜਦੋਂ ਵੀਜ਼ਾ ਕਿਸੇ ਸਿੱਖ ਸ਼ਰਧਾਲੂ ਦਾ ਪਾਕਿਸਤਾਨ ਦੀ ਗੁਰਧਾਮਾਂ ਦੀ ਯਾਤਰਾ ਦੇ ਲਈ ਵੀਜ਼ਾ ਆਉਂਦਾ ਤੇ ਬੇਹੱਦ ਖੁਸ਼ੀ ਪਾਈ ਜਾਂਦੀ ਹੈ। ਹਰ ਉਹ ਸ਼ਰਧਾਲੂ ਜਿਸ ਨੂੰ ਪਾਕਿਸਤਾਨ ਸਥਿਤ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨਾਂ ਦਾ ਮੌਕਾ ਮਿਲਦਾ, ਉਹ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ, ਭਾਗਾਂ ਵਾਲਾ ਮੰਨਦਾ ਹੈ। ਪਰ ਸੁਖਵਿੰਦਰ ਸਿੰਘ ਜੋ ਖੁਸ਼ੀ-ਖੁਸ਼ੀ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਗਿਆ ਸੀ, ਜਿਸ ਦੀ ਇਸ ਯਾਤਰਾ ਦੇ ਦੌਰਾਨ ਹੀ ਦੁਖਦਾਈ ਮੌਤ ਹੋਈ, ਤਾਂ ਜ਼ਾਹਰ ਜਿਹੀ ਗੱਲ ਹੈ ਜਦੋਂ ਇਹ ਖਬਰ ਉਸਦੇ ਪਰਿਵਾਰ ਤੱਕ ਪਹੁੰਚੀ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰਿਵਾਰ ਨੂੰ ਜਿਹੜਾ ਜਿਸ ਤਰ੍ਹਾਂ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਪਰਿਵਾਰ ਨੂੰ ਇੱਕ ਵਾਰ ਯਕੀਨ ਨਹੀਂ ਆਇਆ ਕਿ ਇਹ ਇਸ ਤਰ੍ਹਾਂ ਵੀ ਦੁਖਦਾਈ ਮੌਤ ਦੀ ਜਿਹੜੀ ਖਬਰ ਹੈ ਇਹ ਸੱਚੀ ਹੈ। ਤੇ ਹੁਣ ਪਰਿਵਾਰਕ ਮੈਂਬਰ ਬੜੀ ਗਮਗੀਨ ਅੱਖਾਂ ਦੇ ਨਾਲ, ਹੰਝੂ ਭਰੀਆਂ ਅੱਖਾਂ ਦੇ ਨਾਲ ਮ੍ਰਿਤਕ ਸੁਖਵਿੰਦਰ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਲੈਣ ਦੇ ਲਈ ਪਹੁੰਚੇ ਹੈ, ਜਿੱਥੇ ਅਟਾਰੀ ਵਾਹਗਾ ਸਰਹੱਦ ਪਹੁੰਚਣ ਤੇ ਜੋ ਕਸਟਮ ਇਮੀਗ੍ਰੇਸ਼ਨ ਦੀ ਫਾਰਮੈਲਿਟੀ ਕਾਗਜ਼ੀ ਕਾਰਵਾਈ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੂੰ ਸੌਂਪ ਦਿੱਤੀ ਗਈ ਹੈ ਔਰ ਹੁਣ ਉਹ ਬਠਿੰਡੇ ਦੇ ਲਈ ਪਰਿਵਾਰ ਜਿਹੜਾ ਰਵਾਨਾ ਹੋ ਚੁੱਕੇ, ਜਿੱਥੇ ਉਹ ਪਹੁੰਚ ਕੇ ਸ਼ਾਮ ਵੇਲੇ ਉਹਨਾਂ ਦੀ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾਣਗੀਆਂ।
ਜੀ
ਜੀ।
ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਦਿਲ ਦਾ ਦੌਰਾ ਪੈਣ ਕਾਰਨ ਸ਼ਰਧਾਲੂ ਦਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਭਾਰਤ ਪਹੁੰਚੀ ਤਾਂ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਦੇ ਸਪੁਰਦ ਕਰ ਦਿੱਤੀ ਹੈ ਮ੍ਰਿਤਕ ਦੇਹ। ਅਟਾਰੀ ਵਿਖੇ ਲਾਸ਼ ਅਧਿਕਾਰੀਆਂ ਨੇ ਪਰਿਵਾਰ ਨੂੰ ਸੌਂਪੀ। ਗੁਰਦੁਆਰਾ ਰੋੜੀ ਸਾਹਿਬ ਵਿਖੇ ਦਿਲ ਦੇ ਵਿੱਚ ਤਕਲੀਫ ਹੋਈ, ਜਿਸ ਤੋਂ ਬਾਅਦ ਦਿਲ ਦਾ ਦੌਰਾ ਪੈਣ ਕਾਰਨ ਇਸ ਸ਼ਰਧਾਲੂ ਦੀ ਮੌਤ ਹੋ ਗਈ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਪਾਕਿਸਤਾਨ ਗਏ ਸਨ ਇਹ ਸ਼ਰਧਾਲੂ। ਸਿੱਖ ਸ਼ਰਧਾਲੂਆਂ ਦੇ ਜਥੇ ਦੇ ਵਿੱਚ।